ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ। ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ, ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰ, ਵਿਕਦੇ ਹੋਣ ਬਜ਼ਾਰ। ਜੀ ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ ਹੋਣ। ਉੱਡ ਕੇ ਗੁਰਾਂ ਨੂੰ ਮਿਲ ਜਾ, ਜੇ ਖੰਭ ਵਿਕਦੇ। ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੇ ਪਾ ਸੰਗਤਾਂ ਵੱਲ ਫੇਰਾ। ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੀ ਪਾ ਸੰਗਤਾਂ ਵੱਲ ਫੇਰਾ। ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੀ ਪਾ ਸੰਗਤਾਂ ਵੱਲ। ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੇ ਪਾ ਸੰਗਤਾਂ ਵੱਲ। ਦਰਸ਼ ਤੇਰੇ ਨੂੰ ਤਰਸਨ ਅੱਖੀਆਂ, ਮਨ ਲੋਚਦਾ ਮੇਰਾ। ਦਰਸ਼ ਤੇਰੇ ਨੂੰ ਤਰਸਨ ਅੱਖੀਆਂ, ਮਨ ਲੋਚਦਾ ਮੇਰਾ। ਦਰਸ਼ ਤੇਰੇ ਨੂੰ ਤਰਸਨ ਅੱਖੀਆਂ, ਮਨ ਲੋਚਦਾ। ਦਰਸ਼ ਤੇਰੇ ਮਨ ਲੋਚਦਾ ਮੇਰਾ। ਦਰਸ਼ ਤੇਰੇ ਨੂੰ ਤਰਸਨ ਅੱਖੀਆਂ, ਮਨ ਲੋਚਦਾ। ਜੀ ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੇ ਪਾ ਸੰਗਤਾਂ ਵੱਲ ਫੇਰਾ। ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੇ ਪਾ ਸੰਗਤਾਂ ਵੱਲ ਫੇਰਾ। ਸੁਣ ਲੈ ਇੱਕ ਅਰਜ਼ੋਈ ਮੇਰੀ, ਕਦੇ ਪਾ ਸੰਗਤਾਂ।
ਸੋ ਗੁਰੂ ਪਿਆਰਿਓ, ਮਹਾਰਾਜ ਦੀ ਗੁਰਬਾਣੀ ਸੋ ਆਪਾਂ ਨੂੰ ਸਿਖਾ ਰਹੀ, ਖੰਭ ਵਿਕਾਂਦੜੇ ਜੇ ਲਹਾਂ ਘਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਸੋ ਜਿਨ੍ਹਾਂ ਦੇ ਅੰਦਰ ਮਹਾਰਾਜ ਦਾ, ਪ੍ਰਮਾਤਮਾ ਦਾ, ਗੁਰੂ ਸਾਹਿਬ ਜੀ ਦਾ ਪਿਆਰ ਪੈਦਾ ਹੋ ਜਾਂਦਾ, ਸੋ ਇੰਨੀ ਉਹਨਾਂ ਨੂੰ ਗੁਰੂ ਪਿਆਰਿਓ ਸੋ ਉਹਨਾਂ ਦੇ ਅੰਦਰ ਖਿੱਚ ਪੈਦਾ ਹੋ ਜਾਂਦੀ ਕਿ ਉਹਨਾਂ ਦਾ ਐ ਦਿਲ ਕਰਦਾ ਰਹਿੰਦਾ ਕਿ ਜੇ ਵਿਕਦੇ ਹੋਏ ਬਾਜ਼ਾਰ ਵਿੱਚ ਕਿਤੇ ਖੰਭ ਵਿਕਦੇ ਮਿਲ ਜਾਣ, ਸੋ ਉਹਨਾਂ ਨੂੰ ਲਾ ਕੇ ਤੇ ਉੱਡ ਕੇ ਗੁਰਾਂ ਨੂੰ ਮਿਲ ਲਈਏ, ਪਰਮਾਤਮਾ ਨੂੰ ਮਿਲ ਲਈਏ। ਤੇ ਕਹਿੰਦੇ ਉਹਨਾਂ ਖੰਭਾਂ ਦੇ ਬਦਲੇ ਖੰਭ ਵਿਕਾਂਦੜੇ ਜੇ ਲਹਾਂ ਘਿੰਨਾ ਸਾਵੀ ਤੋਲ। ਕਹਿੰਦੇ ਉਹਨਾਂ ਦੇ ਬਦਲੇ ਮੈਂ ਦੇਵਾਂ ਕੀ? ਕਹਿੰਦੇ ਆਪਣਾ ਆਪ ਕਹਿੰਦੇ ਮੈਂ ਨਿਛਾਵਰ ਕਰ ਦਿਆਂ। ਸੋ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਜੇ ਸਬਜ਼ੀ ਖਰੀਦਣੀ ਹੁੰਦੀ ਸੀ, ਉਹਦੇ ਬਰਾਬਰ ਦਾਣੇ ਤੋਲ ਕੇ ਦੇਣੇ ਪੈਂਦੇ ਸੀ। ਸੋ ਗੁਰੂ ਪਿਆਰਿਓ, ਸੋ ਵਸਤੂ ਦੇ ਬਦਲੇ ਵਸਲੀ ਵਸਤੂ ਤੋਲ ਕੇ ਦੇ ਦਿੰਦੇ ਹੁੰਦੇ ਸੀ ਲੋਕ। ਤੇ ਹੁਣ ਆਪਾਂ ਬਾਜ਼ਾਰ ਵਿੱਚੋਂ ਕੋਈ ਚੀਜ਼ ਲਿਆਉਣੀ ਹੋਵੇ ਤੇ ਉਹਦੇ ਬਰਾਬਰ ਦੀ ਕੀਮਤ ਉਹਦੇ ਪੈਸੇ ਦੇ ਕੇ ਆਉਣੇ ਪੈਂਦੇ ਆ, ਤੇ ਤਾਂ ਬੰਦਾ ਚੀਜ਼ ਖਰੀਦ ਸਕਦਾ ਹੈ। ਘਿੰਨਾ ਸਾਵੀ ਤੋਲ, ਉਹਦੇ ਬਰਾਬਰ। ਕਹਿੰਦੇ ਮੈਂ ਕੀ ਤੋਲ ਕੇ ਦੇਵਾਂ ਜੇ ਮੈਨੂੰ ਕੋਈ ਖੰਭ ਦੇ ਦੇਵੇ? ਸੋ ਵਿਕਦੇ ਖੰਭ ਕਿਤੇ ਕਿਤੇ ਮੈਨੂੰ ਮਿਲ ਜਾਣ, ਜਿਨ੍ਹਾਂ ਨੂੰ ਲਾ ਕੇ ਉੱਡ ਕੇ ਮੈਂ ਗੁਰੂ ਨੂੰ ਮਿਲ ਲਵਾਂ, ਪਰਮਾਤਮਾ ਨੂੰ ਮਿਲ ਲਵਾਂ। ਸੋ ਕਹਿੰਦੇ ਮੈਂ ਆਪਣਾ ਆਪ ਹੀ ਦੇ ਦੇਵਾਂ, ਆਪਣਾ ਆਪ ਹੀ ਨਿਛਾਵਰ ਕਰ ਦਿਆਂ। ਸੋ ਉਹਦੇ ਬਰਾਬਰ ਕਹਿੰਦੇ ਮੈਂ ਆਪਣੇ ਆਪਣਾ ਆਪ ਹੀ ਦੇ ਦੇਵਾਂ ਖੰਭਾਂ ਦੇ ਬਰਾਬਰ, ਜੇ ਮੈਨੂੰ ਖੰਭ ਮਿਲ ਜਾਣ। ਸੋ ਇੰਨੀ ਜ਼ਿਆਦਾ ਅੰਦਰ ਖਿੱਚ ਪੈਦਾ ਹੋ ਜਾਂਦੀ, ਪਿਆਰ ਪੈਦਾ ਹੋ ਜਾਂਦਾ। ਸੋ ਇਹ ਸੰਗਤ ਵਿੱਚ ਆ ਕੇ ਕਿਰਪਾ ਹੁੰਦੀ। ਸੋ ਇਸ ਕਰਕੇ ਰੋਜ਼ ਆਇਆ ਕਰੋ, ਤੁਹਾਡਾ ਮਨ ਵੀ ਇਹ ਕਰੇਗਾ ਕਿ ਉੱਡ ਕੇ ਪਰਮਾਤਮਾ ਨੂੰ ਮਿਲ ਲਵਾਂ। ਸੋ ਇਹ ਓਨਾ ਚਿਰ ਨਹੀਂ ਜਿੰਨਾ ਚਿਰ ਸੋ ਗੁਰੂ ਪਿਆਰੇ ਲਗਾਤਾਰ ਸੰਗਤ ਨਹੀਂ ਕਰਦੇ, ਸੋ ਓਨਾ ਚਿਰ ਤੇ ਦੁਨਿਆਵੀ ਪਦਾਰਥਾਂ ਦੀ ਖਿੱਚ ਰਹੇਗੀ। ਸੋ ਐਂ ਚੀਜ਼ ਕਰਦਾ ਰਹਿੰਦਾ ਨਾ, ਕਈਆਂ ਦਾ ਕਈਆਂ ਦਾ ਇਹ ਦਿਲ ਕਰਦਾ ਕਿ ਜੇ ਖੰਭ ਮਿਲ ਜਾਣ ਤੇ ਉੱਡ ਕੇ ਮੈਂ ਵਿਦੇਸ਼ ਚਲਾ ਜਾਵਾਂ। ਸੋ ਸੋ ਗੁਰੂ ਪਿਆਰਿਓ, ਕੋਸ਼ਿਸ਼ ਹੈ ਕਈਆਂ ਦੀ ਕਿ ਰਿਸ਼ਤੇਦਾਰ ਕੋਲ ਉੱਡ ਕੇ ਚਲਾ ਜਾਵਾਂ ਜਿਹਦੇ ਨਾਲ ਬਹੁਤ ਪਿਆਰ ਹੈ। ਸੋ ਗੁਰੂ ਕੋਲ, ਪਰਮਾਤਮਾ ਕੋਲ ਉੱਡ ਕੇ ਕੌਣ ਆਏਗਾ? ਸੋ ਜਿਹਦੇ ਅੰਦਰ ਪਿਆਰ ਪੈਦਾ ਹੋਏਗਾ। ਤੇ ਇਹ ਸੰਗਤ ਵਿੱਚ ਆ ਕੇ ਕਿਰਪਾ ਹੁੰਦੀ, ਸੰਗਤ ਤੋਂ ਬਿਨਾਂ ਇਹ ਕਿਰਪਾ ਨਹੀਂ ਹੁੰਦੀ। ਸੋ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।